हमने मुकम्मल सभी की एकता के लिए मीटिंग की जैसा आप सभी जानते हैं और उस मीटिंग में मिनिमम कम से कम एकता के ऊपर चर्चा हुई है और उस चर्चा में हमने कुछ सहमति बताने की अपनी बात रखी है हमारे साथियों ने उसके ऊपर मीटिंग करके हमें बतलाना है तो आगे भी यह जतन हमारी ओर से कोशिश होंगी आज क्योंकि डल्लेवाल जी की हालत बहुत क्रिटिकल है हमने मीटिंग भी जल्द करने की हर दो झंडे जी चले गए हैं वहां उनकी हालत ठीक नहीं है तो हमारा प्रयास रहेगा जितनी जल्द से जल्द हो मिनिमम एकता और हम दिल से चाहते मैक्सिमम एकता भी होनी चाहिए ठीक है मैक्सिमम एकता में ਅਭੀ ਕੁਝ ਦਿੱਕਤਾਂ ਹੈ ਤਾਂ ਮਿਨਿਮਮ ਇਕਤਾ ਕੇ ਲੀਏ ਅਮਨੇ ਹੱਥ ਬੜਾ ਦਿਆ ਹੈ ਔਰ ਅਮ ਆਸ਼ਾ ਕਰੇਗੇ ਜਲਦੀ ਇਹ ਮਿਨਿਮਮ ਇਕਤਾ ਹੋ ਇਸ ਯਹੀ ਬਾਤ ਸੀ ਜੋ ਮੈਨੇ ਆਪਕੋ ਬਤਾਨੀ ਸੀ ਆਪ ਬੰਗੂ ਸਾਹਿਬ ਜੋਂ ਪੰਜਾਬੀ ਪੱਤਰਕਾਰ ਦੋਸਤੋ ਜਿਵੇਂ ਭਦੇਰ ਸਾਹਿਬ ਨੇ ਗੱਲ ਕੀਤੀ ਦੋਨੇ ਫਾਰਮਾਂ ਦੀ ਮੀਟਿੰਗ ਹੋਈ ਸੀ 13 ਨੂੰ 13 ਤੋਂ ਬਾਅਦ 18 ਤਰੀਕ ਦਾ ਤਿੰਨੇ ਫਾਰਮਾਂ ਦੀ ਮੀਟਿੰਗ ਹੋਈ ਸੋ ਮੈਂ ਕਲੀਅਰ ਸ਼ਬਦਾਂ 'ਚ ਕਹਾਂ ਵੀ ਦੋਨੋਂ ਫਾਰਮਾਂ ਦੀ ਮੀਟਿੰਗ ਤੀਜੇ ਫਾਰਮ ਐਸਕੇਐਮ ਨਾਲ ਹੋਈ ਉਹਦੇ ਵਿੱਚ ਘੱਟ ਤੋਂ ਘੱਟ ਪ੍ਰੋਗਰਾਮਾਂ ਦੀ ਏਕਤਾ ਬਾਰੇ ਵਿਚਾਰ ਬਟਾਂਦਰਾ ਹੋਇਆ। ਔਰ ਉਹਦੇ ਲਈ ਵੀ ਐਸਕੇਐਮ ਦੀ ਲੀਡਰਸ਼ਿਪ ਨੇ ਸਮਾਂ ਮੰਗਿਆ। ਸੋ ਅੱਜ ਜਿਹੜੀ ਗੱਲ ਇੱਥੇ ਤੱਕ ਹੋਈ ਆ ਸੋ ਤੁਹਾਨੂੰ ਪਤਾ ਜਿਵੇਂ ਦੱਸਿਆ ਹਰਦੋ ਛੰਡੇ ਸਾਹਿਬ ਆਏ ਸੀ ਉਹਨਾਂ ਦੀ ਸਿਹਤ ਤੁਹਾਨੂੰ ਪਤਾ ਚੌਥੇ ਦਿਨ ਹੈਗੇ ਆ ਮਰਨ ਵਰਤ ਦੇ ਵਿੱਚ ਉਹ ਚਲੇ ਗਏ ਸਹੀ ਡਿਗਰੀ ਸੀ ਔਰ ਡੱਲੇਵਾਲ ਸਾਹਿਬ ਦੀ ਸਿਹਤ ਬੜੀ ਨਾਜ਼ੁਕ ਸਥਿਤੀ ਦੇ ਵਿੱਚ ਹੈਗੀ ਆ ਕੱਲ ਤੋਂ ਸੋ ਇਸ ਕਰਕੇ ਅਸੀਂ ਦੋਨੇ ਫਾਰਮ ਏਕਤਾਲੇ ਪਾਸੇ ਨੂੰ ਨਾ ਪਹਿਲਾਂ ਕਿਤੇ ਪੈਰ ਪਿੱਛੇ ਖਿੱਚਿਆ ਅਸੀਂ ਤਾਂ ਹਾਮੀ ਆ ਬਹੁਤ ਵੱਡੇ ਏਕਤਾ ਦੇ ਸੋ ਉਸ ਤੋਂ ਗੱਲ ਮੇਰੇ ਦੋਸਤ ਲਖਵਿੰਦਰ ਹੌਲ ਰੱਖ ਲੈਣਗੇ साथियों एकता सब चाहते हैं सबसे ज्यादा एकता चाहती है जो हमारे किसान मजदूर आवाम है वो चाहता है हम एकता तो में रहकर आंदोलन लड़े उनकी भावना को देखते हुए हमारे फोरमो ने जो आप आज आपको बता दिया तो मिनिमम एकता के लिए आज जो प्रयास किया था उसके लिए हमारे साथियों ने समय मांगा है तो हम उम्मीद करते हैं जो जनता की भावना है ये एकता हो जो हमारी सबकी दोनों फोर्मो की भावना है और जिस हालात में सरदार जगदीत सिंह डल्लेवाल जी है उस भावना को देखते हुए एकता जरूर होगी और ये जो मोर्चा आने वाले हमारे जो प्रोग्राम है वो दे रखे हैं आगे वाले वो ज्योके त्यों है और हमारे सरदार जगीत सिंह डल्लेवाल जी आज चौपन दिन हो गए हैं अमर अंचल पर है जो दूसरे 111 बैठे थे कल भी 10 और बैठे हैं तो उनमें से भी चार पांच साथियों के हालात ਖਰਾਬ ਹੋ ਰਹੇ ਹਨ ਢੱਲੇਵਾਲ ਜੀ ਕੀ ਖੇਤ ਖਰਾਬ ਹੈ ਤਾਂ ਹਮ ਅਬ ਸਭੀ ਸਾਥੀ ਦੋਨੋ ਅ ਮੋਰਚੋ ਦੇ ਸਾਥੀ ਅਠੀ ਇਸ ਕੇ ਬਾਦ ਹਮ ਵਹੀ ਢੱਲੇਵਾਲ ਜੀ ਕੇ ਪਾਸ ਹੀ ਜਾ ਰਹੇ ਰਾਇ ਸਾਹਿਬ ਰਾਇ ਸਾਹਿਬ ਗੱਲ ਰੱਖਣ ਕੇ ਰਾਇ ਸਾਹਿਬ ਗੱਲ ਰੱਖਣ ਕੇ ਤੋਂ ਬਾਦ ਸਵਾਲ ਸਾਥੀਓ ਜਿਵੇਂ ਕਿ ਬੰਦੇ ਹਸਾਬ ਨੇ ਪੰਘੂ ਸਾਹਿਬ ਨੇ ਦੱਸਿਆ ਹੀ ਹੈ ਕਿ ਮਿਨੀਮਮ ਪ੍ਰੋਗਰਾਮ ਤੇ ਏਕਤਾ ਵਾਸਤੇ ਅੱਜ ਜਿਹੜੀ ਸਾਡੀ ਮੀਟਿੰਗ ਚੱਲੀ ਹੈ ਤੈਨੂੰ ਇਨਫੋਰਮਾ ਦੀ ਇਸ ਮੀਟਿੰਗ ਦੇ ਵਿੱਚ ਅ ਐਸਕੇਐਮ ਵੱਲੋਂ ਸਾਥੀਆਂ ਨੇ ਕਿਹਾ ਕਿ ਅਸੀਂ 24 ਤਰੀਕ ਨੂੰ ਜਿਹੜੀ ਉਹਨਾਂ ਦੀ ਮੀਟਿੰਗ ਹੈਗੀ ਉਹਦੇ ਵਿੱਚੋਂ ਵਿਚਾਰਨਗੇ ਸੋ ਇਕਤਾ ਵਾਸਤੇ ਤਿੰਨਾਂ ਹੀ ਸਾਈਡਾਂ ਤੋਂ ਹੱਥ ਖੁੱਲੇ ਨੇ ਔਰ ਏਕੇਵਲ ਨੂੰ ਵਧੇ ਹਨ ਕਾਫੀ ਮਿਨੀਮਮ ਏਕਤਾ ਤੋਂ ਬਾਅਦ ਮੈਕਸਿਮਮ ਇਕਤਾਵਲ ਬਦਾਨ ਸੋ ਅਸੀਂ ਇੱਕ ਬੇਨਤੀ ਜ਼ਰੂਰ ਹੈ ਅਸੀਂ ਅਪੀਲ ਕਰਦੇ ਹਾਂ ਸਾਡੇ ਸਾਥੀਆਂ ਨੂੰ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਤਬੀਅਤ ਹੈ ਬਹੁਤ ਜ਼ਿਆਦਾ ਵਿਗੜ ਰਹੀ ਹੈ ਜਿਵੇਂ ਕਿ ਅੱਜ ਵਾਰ-ਵਾਰ ਮਾਊਂਟਿੰਗ ਹੋ ਰਹੀ ਹੈ ਉਲਟੀਆਂ ਆ ਰਹੀਆਂ ਬੜੀ ਕ੍ਰਿਟੀਕਲ ਸਟੇਜ ਬਣੀ ਹੋਈ ਹੈ ਸੋ ਅਸੀਂ ਸਾਥੀਆਂ ਆਪਣਿਆਂ ਨੂੰ ਬੇਨਤੀ ਕਰਦੇ ਆਂ ਕਿ ਇੱਤੇ ਜਲਦ ਫੈਸਲਾ ਲੈਣ ਔਰ ਜਲਦ ਫੈਸਲਾ ਕਰਕੇ ਆਪਾਂ ਇਹ ਕੇਵਲ ਵਧੀਏ ਬੰਦੇ ਸਾਹਿਬ ਬੰਦੇ ਸਾਹਿਬ ਇੱਕ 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 ਜਿਹੜਾ ਸਾਡਾ 26 ਦਾਵਾ ਐਕਸ਼ਨ ਅਸੀਂ ਦਿੱਤਾ ਸੀਗਾ ਉਹ ਸੈਕਸ਼ਨ ਨੂੰ ਟਿੱਖਾ ਕਰ ਲਈ ਅਸੀਂ ਜਦੋਂ ਸਾਡਾ 121 ਨੂੰ ਜਥਾ ਜਾਣਾ ਉਧਰ 101 ਦਾ ਉਦੋਂ ਬਾਅਦ 22 ਨੂੰ ਐਲਾਨ ਕਰਾਂਗੇ ਉਹਦਾ ਕੀ ਰੂਪ ਦੇਣਾ ਜਿਵੇਂ ਸਰਕਾਰ ਚੁੱਪ ਬੈਠੀ ਆ ਕਿਉਂ ਚੁੱਪ ਬੈਠੀ ਆ ਉਹਦੇ ਤੇ ਵਿਚਾਰ ਕਰਕੇ ਤੁਹਾਨੂੰ 1 21 ਤੋਂ ਬਾਅਦ 22 ਨੂੰ ਉਹਦਾ ਪੂਰਾ ਐਲਾਨ ਕਰ ਹੁਣ ਪੀਸ ਕਰਕੇ ਦੇਖੋ ਦੇਖੋ ਕੋਈ ਦੇਖੋ ਨਹੀਂ ਦੇਖੋ ਦੇਖੋ ਅਸੀਂ ਤਾਂ ਮਤਲਬ ਅਸੀਂ ਦਿਲੋਂ ਸਾਡੇ ਭਰਾ ਵਾ ਅਸੀਂ ਮੀਟਿੰਗਾਂ ਚ ਸਮੇਂ ਕੱਢੀਏ ਸਾਨੂੰ ਲੱਗਦਾ ਨਹੀਂ ਹਾਂ ਉਹਨਾਂ ਨੇ ਕੋ ਵਿਚਾਰਨਾ ਫਿਰ ਉਹਨਾਂ ਦੀ ਗੱਲ ਕਿੰਨਾ ਸਮਾਂ ਲੱਗਿਆ ਸਕੈਮ ਦੇ ਲੀਡਰ ਕਿੰਨੇ ਕਿੰਨਾ ਦੇਖੋ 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 ਮੈਂ ਕਲੀਅਰ ਕਰਾਂਗਾ ਥੋੜਾ ਜਿਹਾ ਉਹ ਕਿਉਂ ਨਹੀਂ ਜਵਾਬ ਦੇ ਦੋਗਾ ਦੇਖੋ ਸਵਾਲ ਤਾਂ ਇੰਨਾ ਵਾਂ ਤੇ ਮਿਨੀਮਮ ਜੜੀ ਗੱਲ ਅੰਦਰ ਹੋਈ ਤੁਹਾਨੂੰ ਦੱਸ ਤੀ ਆਪਣੀ ਕੋਈ ਮਿਨੀਮਮ ਤੇ ਰਾ ਨਿਕਲ ਜਾਂਦਾ ਤਾ ਅਸੀਂ ਸਾਂਝੀ ਕਰਕੇ ਅਨਾਉਂਸ ਕਰ ਦਿੰਦੇ ਨਹੀਂ ਨਹੀਂ ਇਹ ਵੀ ਦੱਸਦੇ ਪੇਚ ਫਸਿਆ ਕਿੱਥੇ ਆ ਪੇਚ ਇਹਦੇ ਫਸੇ ਨੇ ਬਿਲਕੁਲ ਇਹ ਬੈਂਤੀ ਆ ਮੇਰੀ ਬੈਂਤੀ ਸੋ ਲੋ ਮੇਰੀ ਬੈਂ ਮੇਰੀ ਬੈਂ ਮੇਰੀ ਬੈਂਤੀ ਐਨੀ ਆਪਾਂ ਕਹੀਏ ਗੱਲ ਹੋਈ ਆ ਮਿਨਿਮਮ ਇੱਕ ਤਾ ਤੇ ਗੱਲ ਵਧੀ ਆ ਅੱਗੇ ਤੁਰਿਆ ਉਹਨਾਂ ਨੇ ਵਿਚਾਰ ਕੇ ਸਾਨੂੰ ਦੱਸਣਾ ਵਾ ਸੀ ਇਹ ਕਹੀਏ ਨਹੀਂ ਹੋਈ ਤਾਂ ਠੀਕ ਨਹੀਂ ਆ ਲੇਕਿਨ ਬਣੇ ਇਸਾ ਸਵਾਲ ਐ ਸੀ ਕਿ ਸਾਰੇ ਇਕੱਠੇ ਹੋਣਗੇ ਹੁਣ ਮਿਨਿਮਮ ਤੇ ਮੈਕਸਿਮਮ ਇਕਤਾ ਦੇ ਵਿੱਚ ਕਨਵਰਟ ਹੋ ਗਈ ਆ ਮਿੱਟ ਦੇਖੋ ਭਰਾਓ ਇਸ ਦਾ ਇਸ ਦਾ ਮਤਲਬ ਕੀ ਹੈ ਮੇਰੀ ਬੇਨਤੀ ਸੁਣ ਲੋ ਕੋਛ ਵੀ ਅਜਿਹਾ ਅਸੀਂ ਦੋਵੇਂ ਫਾਰਮ ਨਹੀਂ ਕਹਿਣਾ ਚਾਹੁੰਦੇ ਜਿਹੜਾ ਇਕਤਾ ਦੇ ਵਿੱਚ ਕੱਲ ਨੂੰ ਢਿੱਕਾ ਬਣੇ ਨਾ ਅਸੀਂ ਕਹਿਣਾ ਬਾਈ ਸਾਡੇ ਯਤਨ ਜਿਹੜੇ ਮੱਝ ਵੀ ਕਹਿਣਾ ਤੁਹਾਨੂੰ ਫਿਰ ਵੀ ਅਸੀਂ ਸਮੁੱਚੀ ਇਕਤਾ ਦੇ ਹਾਮੀ ਆ ਔਰ ਮੈਂ ਵਿਅਕਤੀਗਤ ਹੀ ਕਹਿ ਸਕਦਾ ਮੈਨੂੰ ਆਸ ਹੈ ਹੋਊਗੀ ਆਸ ਤਾਂ ਚੰਗੀ ਰੱਖਣੀ ਚਾਹੀਦੀ ਆ ਇਹ ਜੀ ਸਮਾਂ ਦਾ ਇੱਕ ਮਿੰਟ ਮੇਰ ਸਾਹਿਬ ਇੱਕ ਵਾਰੀ ਕਲੀਅਰ ਕਰ ਦੋ ਤੁਸੀਂ ਉਸ ਦਿਨ ਕਿਹਾ ਸੀ ਜਦੋਂ ਪਹਿਲੀ ਵਾਰ 10 ਦੇ ਕੋਲ ਆਏ ਸੀ ਕਿ ਜਲਦੀ ਤੇ ਜਲਦੀ ਮੀਟਿੰਗਾਂ ਹੋਣਗੀਆਂ ਅੱਜ ਵੀ ਤੁਸੀਂ ਕਿਹਾ ਉਹ ਨਹੀਂ ਪਹਿਲਾਂ 18 ਤੋਂ ਬਾਅਦ 15 18 ਨੂੰ ਹੋਈ ਹੁਣ ਅਗਲੀ ਮੀਟਿੰਗ ਦੀ ਕੋਈ ਡੇਟ ਨਹੀਂ ਹੈ ਦਾ ਮਤਲਬ ਕਿ ਤੁਸੀਂ ਕਹਿ ਰਹੇ ਹੋ ਕਿ ਇਹ ਤੇ ਜ਼ਿਆਦਾ ਡਾਊਨ ਆ ਪਰ ਹਾਲੀ ਮੀਟਿੰਗ ਅੱਗੇ ਨਹੀਂ ਹੋਈ ਤੁਸੀਂ ਕਹਿ ਰਹੇ 22 ਨੂੰ ਅਸੀਂ ਆਪਣੀ ਫੈਸਲਾ ਕਰਕੇ ਤੁਹਾਨੂੰ ਦੱਸਾਂਗੇ ਸਾਡੀਆਂ ਤਾਂ ਮੀਟਿੰਗਾਂ ਬਾਈ ਰੋਜ਼ ਹੁੰਦੀਆਂ ਸਿੱਧਾ ਆਪਣੇ ਮੋਰਚੇ ਚ ਹਨ ਇੱਕ ਸਾਲ ਤੋਂ ਕੋ ਸਾਡੀਆਂ ਹੋਈ ਜਾਂਦੀਆਂ ਜਦੋਂ ਕੋਈ ਸਾਡਾ ਭਰਾ ਕਹਿੰਦਾ ਵੀ ਆ ਆ ਬਣ ਗਈ ਸਾਡੀ ਗੱਲ ਅਸੀਂ ਪੰਜ ਸੱਤ ਬੰਦੇ ਇਸ ਇਸ ਫੈਸਲੇ ਨੂੰ ਫੈਸਲਾ ਕਰਨ ਦੇ ਨਹੀਂ ਹੱਗੇ ਸਮਰਾਤਰ ਸਾਨੂੰ ਸਾਡੇ ਜਨਰਲ ਫੋਰਮ ਨਾਲ ਗੱਲ ਕਰਨੀ ਪੈਣੀ ਆ ਬਈ ਸਮਾ ਤੇ ਦੇਣਾ ਪਊ ਨਾ ਕਿੰਨੇ ਦਿਨ ਮੰਗੇ ਨੇ ਉਹਨਾਂ ਨੇ 24 24 ਦੀ ਮੰਗੀ ਸਾਡੀ ਮੀਟਿੰਗ 24 ਉਹਨਾਂ ਨੇ ਮੰਗ ਲਈ ਕਿ ਤੁਹਾਡੇ ਕੋਲ ਵੀ ਸਥਿਤੀ ਹੈ ਜਿਹੜੀ ਹੁਣ ਟੱਲੇਵਾਲ ਦੀ ਸਾਡੀ ਸਥਿਤੀ ਹੈ ਮੀਟਿੰਗ ਦੇਖੋ ਮੇਰੀ ਬੇਨਤੀ ਫਿਰ ਮੇਰੀ ਬੇਨਤੀ ਫਿਰ ਇਹਦਾ ਮਤਲਬ ਦੇਖੋ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਏਕਤਾ ਵਾਲੀ ਗੱਲ ਨੂੰ ਛੱਡਣਾ ਨਹੀਂ ਚਾਹੁੰਦੇ ਭਾਵੇਂ ਕੋਈ ਜਿਹੜਾ ਸਾਨੂੰ ਕਹਿਣਾ ਚਾਹੁੰਦੇ ਕ੍ਰਿਟੀਕਲ ਹਾਲ ਘਟਾ ਦੇਣਾ ਸਾਡਾ ਕਿਹਨੋਂ ਰਿਹਾ ਸਰ ਅਸੀਂ ਨਾ ਮੈਂ ਫੇਰ ਕਹਿੰਦਾ ਮੈਂ ਨਹੀਂ ਕਹਿੰਦਾ ਅਸੀਂ ਤਾਂ ਕਹਿੰਨੇ ਆ ਨਾ ਵੀ ਚੱਲ ਕੋਈ ਕਹਿੰਦਾ ਕੋਈ ਕੋਈ ਤੇਰ ਕਹੋ ਵੀ ਸਾਨੂੰ ਸਮਾਂ ਚਾਹੀਦਾ ਸਮਾਂ ਤਾਂ ਬਈ ਦੇਣਾ ਪਊਗਾ ਨਾ ਅਸੀਂ ਆਪਣੇ ਵਾਲੀ ਅਪੀਲ ਅੰਦਰ ਕਰ ਦਿੱਤੀ ਆ ਹੋ ਸਕਦਾ ਉਹ ਸੋਚ ਕੇ ਕੱਲ ਨੂੰ ਕੋਈ ਹੋਰ ਫੈਸਲਾ ਕਰੇ ਮੁਰ ਤੋਂ ਬੈਠਕ ਹੋਏਗੀ ਉਹਨਾਂ ਦੇ ਨਾਲ ਮੁਰ ਜਾਂ ਅੱਜ ਕੰਪਲੀਟ ਹੋ ਗਿਆ ਸਾਰਾ ਬੈਠਕ ਨਹੀਂ ਨਹੀਂ ਦੇਖੋ ਏਕਤਾ ਦੀ ਆਸ ਨਹੀਂ ਛੱਡਣੀ ਚਾਹੀਦੀ ਇਹ ਗਾਂ ਦੱਸਦੇ ਆ ਹੋਊਗੀ ਨਹੀਂ ਹੋਊਗੀ ਨਾ ਹੋਊਗੀ ਸ਼ਬਦ ਨਹੀਂ ਇਹ ਤਾਂ ਗਾਂ ਉਹ ਦੱਸਣਗੇ ਪੱਤਰਕਾਰ ਦੋਸਤੋ ਜਿਹੜੇ ਸਾਹਬ ਨੇ ਜਿਵੇਂ ਗੱਲ ਰੱਖੀ ਉਹਨਾਂ ਵਿੱਚ ਮੈਂ ਐਡ ਕਰ ਦਿੰਨਾ ਦੇਖੋ ਜਿਸ ਪੋਜੀਸ਼ਨ ਤੇ ਅਸੀਂ ਖੜੇ ਆ ਡੱਲੇਵਾਲ ਸਾਹਿਬ ਦੀ ਸਭ ਤੋਂ ਪਹਿਲਾਂ ਉੱਥੋਂ ਹੀ ਚਾਲੂ ਹੋਈ ਆ ਉਹਨਾਂ ਦੀ ਸਿਹਤ ਨਾਜ਼ੁਕ ਬਾਰੇ ਅਸੀਂ ਆਪਣੇ ਸੱਜਣਾਂ ਨੂੰ ਦੱਸ ਦਿੱਤਾ ਸੀਗਾ ਔਰ ਦੂਜੀ ਗੱਲ ਇਹ ਹੈ ਜਿਨ੍ਹਾਂ ਇਹਨਾਂ ਨੇ ਕਿਹਾ ਵੀ ਅਸੀਂ ਤਾਂ ਏਕਤਾ ਤੇ ਵੱਡੇ ਹਾਮੀ ਆ ਅਸੀਂ ਕੋਈ ਐਸੀ ਜੀ ਗੱਲ ਕੋਈ ਵੀ ਨਹੀਂ ਕਰਨਾ ਚਾਹੁੰਦਾ ਇਕਤਾ ਦਾ ਕੁੱਕੇ ਰਸਤੇ ਖੁੱਲੇ ਆ ਅਸੀਂ ਫਾਰਮ ਬਾਹਰ ਮਹੀਨੇ ਚ ਚੱਲੇਗੇ ਦੋਨੇ ਫਾਰਮ ਅਸੀਂ ਮੈਦਾਨ ਦੇ ਵਿੱਚ ਹੈਗੇ ਸਾਡੇ ਲਈ ਡੱਲੇਵਾਲ ਸਾਹਿਬ 53ਵੇਂ ਦਿਨ ਚ ਹੈਗਾ ਸਾਡੇ ਲਈ ਕਹਿਣ ਤੋਂ ਭਾਵ ਇਕਤਾ ਦਾ ਰਾਹ ਤਿੰਨਾ ਫਾਰਮਾਂ ਵੱਲੋਂ ਖੁੱਲਾ ਸਾਡੇ ਵੱਲੋਂ ਵੀ ਖੁੱਲਾ ਹੈਗਾ ਜਿਵੇਂ ਉਹ ਸਲਾਹ ਆਪਣੀ ਮੀਟਿੰਗ ਚ ਤੈਅ ਕਰਨਗੇ ਸਾਨੂੰ ਇਨਫਰਮੇਸ਼ਨ ਦੇ ਦੇਣਗੇ ਜਾਂ ਸਾਨੂੰ ਕੋਈ ਸੱਦਾ ਹੋਊਗਾ ਗਾਂ ਦਾ ਦੇ ਦੇਣਗੇ ਅਗਲੀ ਮੀਟਿੰਗ 24 ਅਗਲੀ ਮੀਟਿੰਗ ਹੋ ਵੀਦੀ ਹੈ ਉਹਨਾਂ ਨੇ ਕੋਈ 15 ਤੋਂ 13 13 ਤੋਂ 18 ਹੁਣ 24 ਆ ਗਈ ਇਹ ਉਹਦੀ ਡੈਥ ਦੀ ਇੰਤਜ਼ਾਰ ਡੀਕੋ ਰਹੀ ਆ ਨਹੀਂ ਆਪਾਂ ਇਹ ਨਾਲ ਸ਼ਬਦ ਬਤਹੀਏ ਦੇਖੋ ਇਹ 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 ਆ ਕੇ ਇੱਥੇ ਕਹਿੰਦੇ ਆ ਮੀਡੀਆ ਦੇ ਸਾਹਮਣੇ ਜਿਵੇਂ ਉਹ ਤੁਹਾਡੀ 70 ਦੋਸਤੋ ਇਹ ਤੁਹਾਡਾ ਸਵਾਲ ਠੀਕ ਹੈ ਪਰ ਮੈਂ ਕਹਿੰਨਾ ਚਲੋ ਭੰਦੇਰ ਸੌ ਕਰ ਲੈਣੇ ਕਰੀ ਮੈਂ ਮੈਂ ਤੇ ਇੱਕ ਬੇਨਤੀ ਕਰਾਂ ਓਡਾ ਜਿਵੇਂ ਸਵਾਲ ਆ ਇਹ ਸਵਾਲ ਸਾਡੇ ਲਈ ਵੀ ਆ ਓਡਾ ਹੀ ਤਗੜਾ ਹੋ ਜਿੱਦਾਂ ਤੁਹਾਡੇ ਲਈ ਆ ਦੇਖੋ ਇੱਕ ਤਾਂ ਨੂੰ ਕੋਈ ਆਂਚ ਨਾ ਆਵੇ ਠੀਕ ਆ ਜੀ ਇੱਕ ਤਾਂ ਕਿਤੇ ਕੋਈ ਸਾਡਾ ਭਰਾ ਨਾ ਕਹੇ ਵੀ ਆ ਤੁਹਾਡੇ ਪੱਖੋਂ ਤੁਸੀਂ ਆ ਗੱਲ ਕਹੀ ਸੀ ਉਹ ਚੋਂ ਇੱਕ ਤਾਂ ਨੂੰ ਆਂਚ ਆਈ ਅਸੀਂ ਇਹਦਾ ਖਿਆਲ ਰੱਖਾਂਗੇ ਕੋਈ ਸਾਡੇ ਭਰਾ ਨੂੰ ਅਸੀਂ ਅੰਦਰ ਦੀਆਂ ਗੱਲਾਂ ਮੀਡੀਆ ਚ ਨਹੀਂ ਕਰ ਸਕਦੇ ਜਿਹੜੀਆਂ ਗੱਲਾਂ ਸਾਂਝੀਆਂ ਮਿਸ ਮਿਸ ਮੇਰੀ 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 ਗੱਲ ਕਰੋ ਪਰ ਇਸ ਚੀਜ਼ ਦਾ ਤੁਸੀਂ ਜਿਵੇਂ 15 ਦੀ 13 ਨੂੰ ਕਰਵਾਈ ਸੀ ਸਰ ਸਾਹਿਬ ਦਾ ਪਹਿਲਾਂ ਹੀ ਮੀਟਿੰਗ ਨਹੀਂ ਨਹੀਂ ਤੁਸੀਂ ਸਿੱਧਾ ਗੱਲ ਕਰੋ ਤੁਸੀਂ ਜੁੜੋ ਤਾਂ ਮੀਡੀਆ ਵੀ ਜੁੜਿਆ 54 ਦਿਨ ਹੋ ਗਏ ਉੱਥੇ ਕਵਰੇਜ ਕਰਦੇ ਆ ਨੂੰ ਕਿਤੇ ਨਾ ਕਿਤੇ ਜਾਨ ਬਚਾਉਣ ਦੀ ਗੱਲ ਹੁੰਦੀ ਹੈ 9 ਜਨਵਰੀ ਨੂੰ ਇੱਕ ਤਾਰਿਖ ਪਾਸ ਹੁੰਦਾ ਹੈਗਾ ਅੱਜ 9 ਦਿਨ ਹੋ ਗਏ ਇੱਕ ਸਕਿੰਟ ਸਹਾਇਨੀ ਪਾਸੇ ਤੁਸੀਂ ਸਾਰੇ ਕਹਿੰਦੇ ਹੋ ਪਰ ਦੂਜੇ ਪਾਸੇ ਕਹਿੰਦਾ ਜਾਣ ਬਚਾਉਣ ਵਾਸਤੇ ਕਦੋਂ ਹੋਊਗਾ ਕੁਝ ਠੀਕ ਹੈ ਤੁਹਾਡਾ ਚੱਲ ਬੁੱਲ ਕੇ ਸਾਹਮਣੇ ਆਉਣੀ ਚਾਹੀਦੀਆਂ ਲੋਕ ਤਾਂ ਕੋਈ ਨਾ ਕਿਸੇ ਪਾਸੇ ਲੋਕਾਂ ਨੂੰ ਕਹਾਂ ਭੰਗ ਅਸੀਂ ਰੱਖੀਏ ਇਹ ਗੱਲ ਪਰ ਘੂਸੇ ਦੇ ਵਿੱਚ ਆ ਅੱਜ ਮੀਡੀਆ ਜਵਾਬ ਦਿੰਦਾ ਸਜੂਤ ਮੋਰਚਾ ਸਾਰੇ ਮੀਡੀਆ ਨੂੰ ਨਾਲੇ ਵੱਡੇ ਵੱਡੇ ਪਤਾ ਲੱਗਦਾ ਆਓ ਮੀਡੀਆ ਇਹ ਬਹੁਤ ਪਰ ਪੁੱਛਾ ਕਰਦੇ ਦੇਖੋ ਬੰਦੇ ਸਾਬ ਹੁਣ ਅਗਲੀ ਮੀਟਿੰਗ ਕਦੋਂ ਆਉਂਦੀ ਹੈ ਕਿਹੜੀ ਈ ਹੈ ਨਹੀਂ ਮੇਰੀ ਬੇਟੀ ਮੇਰੀ ਇੱਕ ਬੇਟੀ ਮੇਰੀ ਇੱਕ ਬੇਟੀ ਠੀਕ ਹੈ ਮੇਰੀ ਬੇਟੀ ਆ ਅਸੀਂ ਤਾਂ ਇਹ ਗੱਲਾਂ ਅਪੀਲ ਤਾਂ ਬਈ ਕਰਨ ਦਾ ਸਾਡਾ ਹੱਕ ਆ ਕਰ ਸਕਦੇ ਆ ਫਿਰ ਵੀ ਕੋਈ ਭਰਾ ਕਹਿੰਦਾ ਵੀ ਸਾਡੀਆਂ ਮਜਬੂਰੀਆਂ ਵਾ ਸਾਨੂੰ ਬਈ ਇਹ ਸੋਚਣ ਦਿਓ ਅਸੀਂ ਇੱਕ ਤਾਂ ਨੂੰ ਆਂ ਚ ਨਾ ਆਵੇ ਤੇ ਲਈ ਇਤਨੀ ਕਹਿੰਦੇ ਵੀ ਤੂੰ ਸੋਚੀ ਨਾ ਠੀਕ ਆ ਗੱਲੇ ਸਾਹਿਬ ਦੀ ਹਾਲਾਤ ਬੇਗੜੇ ਹੋਏ ਨੇ ਕਿ ਇਹਨਾਂ ਨੂੰ ਦੇਖ ਕੇ ਠੀਕ ਹੈ ਤੇਰੀ ਨਹੀਂ ਛੋਡੀ ਗੱਲ ਆਪਣੇ ਸਾਹਿਬ ਵਜਾ ਠੀਕ ਆ ਦੇਖੋ ਜਿੱਥੋਂ ਤੱਕ ਸਵਾਲ ਹੈਗਾ ਸਰਕਾਰ ਮੋਦੀ ਸਰਕਾਰ ਮੈਂਦੀ ਗੱਲ ਤੁਹਾਨੂੰ ਇਸ਼ਾਰਾ ਕਰਕੇ ਗਿਆ ਵੇ ਦੇਖੋ ਅੰਦੋਲਨ ਤੇਜ਼ ਕੀਤਾ ਆਪਾਂ ਅੰਦੋਲਨ ਆ ਨਾ ਆਪਣਾ ਦਿਲਿਆਂ ਦੇ ਦੋ ਦੋ ਫਾਰਮ ਲੜ ਰਹੇ ਇੱਕ ਤਾਂ ਜਥਾ ਵੱਡਾ ਹੋ ਗਿਆ ਮਰਨ ਵਰਤੇ ਸੀ ਅੰਦੋਲਨ ਨੂੰ ਤੇਜ਼ ਕੀਤਾ ਉਧਰ ਅਸੀਂ ਜਥਾ ਭੇਜ ਰਹੇ ਆ ਮੈਂ ਤੁਹਾਨੂੰ ਇਸ਼ਾਰਾ ਕਰ ਗਿਆ ਵੀ ਜਿਹੜੀ ਜਿਹੜੀ 26 ਦੀ ਕਾਲ ਆ ਇਹ ਭਾਈ ਇਹ ਤੋਂ ਬਾਅਦ ਇਹ ਤੋਂ ਵੀ ਆਪਾਂ ਜੋਰ ਲਾ ਕੇ ਕਰਾਂਗੇ ਪ੍ਰੈਸ਼ਰ ਪਵੇ ਸਰਕਾਰ ਤੇ ਅਸੀਂ ਚਿੰਤਤ ਆ ਉਹਦੇ ਲਈ ਨਹੀਂ ਕੋਈ ਤਾਂ ਸੋਚ ਕੇ ਹੋਏਗੀ ਮਨ ਆਪਣੇ ਕਿਸਾਨ ਨਹੀਂ ਰਹੇ ਸਰਕਾਰ ਨੂੰ ਕਿਵੇਂ ਮਨਾਉਂਗੇ ਸਵਾਲ ਤਾਂ ਵੱਡਾ ਹੈ ਨਿਸ਼ਾਨੀ ਮੰਗਾ ਤੋਂ ਜ਼ਿਆਦਾ ਤੁਹਾਨੂੰ ਲੱਗਦਾ ਕਿ ਕਿਸਾਨੀ ਜੱਥੇਬੰਦੀਆਂ ਜਾਂ ਲੀਡਰਾਂ ਦੀ ਈਗੋ ਵੱਡੀ ਲੱਗ ਰਹੀ ਹੈ ਦੋਸਤੋ ਕੋਈ ਈਗੋ ਵੱਡੀ ਨਹੀਂ ਹੈਗੀ ਡੱਲੇਵਾਰ ਸਾਹਿਬ ਦੀ ਸਿਹਤ ਇੱਕ ਮਿੰਟ ਜੀ ਇੱਕ ਮਿੰਟ ਪੁੱਤਰ ਕਰ ਦੋਸਤੋ ਅਸੀਂ ਬਾਰ ਬਾਰ ਇਹ ਕਹਿੰਨੇ ਆ ਵੀ ਸਾਡੇ ਦਰਮਾ ਫੋਰਮਾ ਵੱਲੋਂ ਦਰਵਾਜ਼ੇ ਖੁੱਲੇ ਹੈਗੇ ਆ ਇਕਤਾ ਲਈ ਜਿਹੜੀ ਉਹਨਾਂ ਦੀ ਪੋਜੀਸ਼ਨ ਹੈ ਡੱਲੇਵਾਲ ਸਾਹਿਬ ਦੀ ਉਹ ਵੀ ਦੱਸ ਦਿੱਤੀ ਹੈਗੀ ਆ ਪਰ ਅਸੀਂ ਕਹਿੰਦੇ ਆ ਵੀ ਅਸੀਂ ਇੱਕ ਗੱਲ ਦੇਖੋ ਸਾਨੂੰ ਕੋਈ ਸਵਾਲ ਦੋਨੇ ਫਾਰਮਾਂ ਨੂੰ ਸਿੱਧਰ ਸਕਦਾ ਸਾਨੂੰ ਕੋਈ ਸਵਾਲ ਨਾ ਹੋਵੇ ਸਾਨੂੰ ਇਹ ਕਹੇ ਤੁਹਾਡੇ ਦਰਵਾਜ਼ੇ ਕਿਤੇ ਨਾ ਕਿਤੇ ਰੋਣਾ ਬੜਾ ਹੈ ਜੀ ਤੁਹਾਡੇ ਤੇ ਖੁੱਲੇ ਦਰਵਾਜ਼ੇ ਉਹਨਾਂ ਨੇ ਕੋਈ ਸ਼ਰਤ ਰੱਖੀ ਹੈ ਇਹੋ ਜੀ ਅਗੂ ਸਾਹਿਬ ਆਉਣਗੇ ਉਹਨਾਂ ਨੂੰ ਪੁੱਛ ਲਿਓ ਉਹਨਾਂ ਦੇ ਸਵਾਲ ਇਹ ਤੁਹਾਡਾ ਸਵਾਲ ਸਾਰੇ ਭਰਾਵਾ ਮੇਰੀ ਬੇਨਤੀ ਆ ਦੇਖੋ ਪਰ ਸਖ ਯਤਨ ਆ ਅਸੀਂ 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 ਯਤਨ ਦਿਤਾਉਂਦੇ ਰਹਾਂਗੇ ਬਾਈ ਧੰਨਵਾਦ ਧੰਨਵਾਦ ਜੀ ਠੀਕ ਹੈ ਜੀ ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ